ਜੀ ਅੱਜ ਡੈਡੀ ਗਏ ਆ ਬਾਹਰ ਵਿਆਹ ਤੇ, ਮੈਂ ਬਲੋਗ ਸ਼ੁਰੂ ਕਰਨਾ। ਅਸੀਂ ਰੋਟੀ ਤਾਂ ਖਾ ਲਈ ਆ ਤੇ ਹੁਣ ਟੀਵੀ ਦੇਖ ਰਹੇ, ਟੀਵੀ ਤਾਂ ਬੰਦ ਕਰਤਾ ਕਿਉਂਕਿ ਪਤਾ ਹੀ ਆ। ਅੱਜ ਮੈਂ ਪੱਗ ਵੀ ਬੰਨੀ ਸੀ ਕਿੰਨੇ ਟਾਈਮ ਬਾਅਦ। ਤੇ ਆ ਫਿਫਟੀ ਪਈ, ਆ ਫਿਫਟੀ ਪਈ ਤੇ ਆ ਬੇਸ ਪਿਆ ਆ, ਮੈਂ ਰੱਖਤਾ ਇੱਥੇ। ਮੈਂ ਦੇਖ ਰਿਹਾ ਸੀ ਮੈਚ ਰੋਟੀ ਕਰਦੇ ਪਾਕਿਸਤਾਨ ਤੇ ਅਮਰੀਕਾ ਦਾ, ਤੇ ਹੁਣ ਫਿਰ ਜ਼ਿਮੀ ਨੂੰ ਬਾਹਰ ਲੈ ਕੇ ਗਿਆ, ਤੁਹਾਨੂੰ ਬਾਹਰੋਂ ਆ ਕੇ ਮਿਲਦੇ ਆ। ਮਾੜੇ ਰੰਗ ਦੀ ਪੱਗ ਬੰਨੀ ਸੀ ਤੁਹਾਨੂੰ। ਉਹ ਅੱਜ ਮੈਂ ਬਣਾਉਣੀ ਭੁੱਲ ਗਈ ਵੀਡੀਓ, ਕੱਲ੍ਹ ਬਣਾਵਾਂਗਾ, ਕੱਲ੍ਹ ਰਾਤ ਬਣਾਗਾ। ਹੁਣ ਤੁਹਾਨੂੰ ਅਸੀਂ ਅੱਗੇ ਮਿਲਦੇ ਆ। ਉਹ ਦੇਖੋ ਕੀ ਕਰ ਰਹੀ ਓਏ, ਉਹ ਕਰ ਰਹੀ ਆ, ਉਹ ਦੇਖੋ ਕੀ ਆ ਕੋਲ ਵਾਈਟ ਦਾ ਪੇਜ। ਜਿੰਮੀ ਉਹ ਦੇਖੋ ਕੋਈ ਕਰ ਰਹੀ ਆ। ਤੇ ਮੈਨੂੰ ਤੇ ਬੰਦ ਤੇ ਸਾਫ ਕਰੀ ਜਾਂਦੇ ਆ। ਤੇ ਕੱਲ੍ਹ ਰਾਤ ਡੈਡੀ ਮੇਰੇ ਵਾਸਤੇ ਕਾਪੀ ਲੈ ਕੇ ਆਏ ਤੇ ਮੈਂ ਤੇ ਤਾਰਾ ਸਿਲੇਬਸ ਤੋਂ ਨਿਕਲਿਆ। ਤੁਹਾਨੂੰ ਦਿਖਾ ਡੇਟ ਨਿਕਲੀ ਆ ਫਿਰ ਤੇ ਵੀਹ ਮਾਰਚ ਨੂੰ ਮੁੱਕੂਗੇ। ਸਾਡੇ ਵਿਆਹ ਵੀ ਇੱਕ ਟਾਬੀ ਮਮ ਤਾਏ ਕੇ ਉਹਨਾਂ ਉਹ ਪੰਦਰਾਂ ਮਾਰਚ ਨੂੰ ਵਿਆਹ, ਸੋਲਾਂ ਮਾਰਚ ਨੂੰ ਮੇਰਾ ਐਸ ਦਾ ਪੇਪਰ ਆ ਗਿਆ ਸੀ, ਸੋਲਾਂ ਨੂੰ ਜਾਵਾਂਗੇ, ਫਿਰ ਸਾਇੰਸ ਦਾ ਪੇਪਰ ਔਖਾ। ਅੱਗੇ ਇੰਗਲਿਸ਼ ਦਾ ਸਿਲੇਬਸ, ਇਹਦੇ ਸਾਰੇ ਸਿਲੇਬਸ ਫਿਰ ਦੇ ਲਿਖੇ ਹੋਏ। ਪੰਜਾਬੀ ਦਾ ਸਿਲੇਬਸ, ਇਹ ਪੰਜਾਬੀ ਬੀ ਤੇ ਪੰਜਾਬੀ ਏ ਦਾ ਸਿਲੇਬਸ। ਤੇ ਆਏ ਤੇ ਤੇ ਸੁਬਾਹ ਲੱਗੇ ਹੋਏ ਆ ਬਾਹਰ, ਅਸੀਂ ਜਿੰਮੀ ਨੂੰ ਵੈਸੇ ਲੈ ਕੇ ਗਏ ਸੀ। ਦਾਦੂ ਵੀ ਆ ਗਿਆ ਉੱਪਰੋਂ ਉੱਪਰ, ਉਹ ਭੁੱਲ ਗਏ ਤੇ ਗਲਾਸ ਪਾਣੀ ਦਾ ਉਹ ਲੈ ਕੇ ਆਇਆ। ਤੇ ਅੱਜ ਕੋਈ ਮੈਚ ਨਹੀਂ, ਅੱਜ ਕੋਈ ਮੈਚ ਨਹੀਂ ਚੱਲੀ ਜਾਂਦਾ ਇੰਡੀਆ ਦਾ, ਤੇ ਐਵੇਂ ਬੈਠੇ ਆ। ਹੁਣ ਪੜ੍ਹਾਂਗੇ, ਪੇਪਰ ਫਾਈਨਲ ਮੇਰਾ ਸੋਲਾਂ ਤਰੀਕ ਨੂੰ ਪੇਪਰ ਆ ਪਹਿਲਾ, ਤੇ ਫਿਜ਼ੀਕਲ ਦਾ ਪੇਪਰ, ਉਹਦੀ ਤਿਆਰੀ ਕਰਾਂਗੇ। ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਅੱਗੇ ਮਿਲਦੇ ਹਾਂ।
ਪਾਪਾ ਆਪ ਟੀਵੀ ਵੇਖਣ ਨਹੀਂ ਦਿੰਦਾ ਹੁੰਦਾ ਸੀ ਉਹਨਾਂ ਨੂੰ, ਸਾਡਾ ਟੀਵੀ ਅੱਗੇ ਬੈਠਾ ਰਹਿੰਦਾ ਹੈ। ਵੇਖੀ।
ਹੁਣ ਫਿਰ ਸਾਡਾ ਕੀ ਬਣੂ? ਨੀ ਤੁਹਾਡਾ ਕੀ ਬਣਨਾ? ਇਹਨਾਂ ਦੇ ਮੂੰਹਾਂ ਵੱਲ ਕੀ ਵੇਖਦੀ ਹੋ? ਆਪਦੇ ਪੈਰਾਂ ਤੇ ਖੜੀਆਂ ਹੋ।
ਹੁਣ ਤੁਹਾਨੂੰ ਆਵਾਜ਼ ਸੁਣੀ ਜਾਂਦੀ ਆ ਭਾਈ?
ਜ਼ੋਰ ਤੇ ਕੁਛ ਕਰਕੇ
ਆਵਾਜ਼ ਸੁਣੀ ਜਾਂਦੀ ਹੈ?
ਮੈਂ ਤਾਂ ਆਪਦੇ
ਨਾਲੇ ਤੂੰ ਕਹਿੰਦੇ ਉੱਚਾ ਸੁਣਦਾ ਹੈ।
ਖੱਬੇ ਕੰਨੋਂ।
ਆਹ ਚੁਗਲੀ ਤਾਂ ਉਹਦੀ ਸੁਣ ਜਾਂਦੀ ਹੈ।
ਅੱਧਾ ਕੰਨ ਬੰਦ ਹੈ।
ਆ ਸੁਣੀ ਜਾਂਦੇ ਹੈ ਹੈ ਆ ਸੁਣੀ ਜਾਂਦੀ ਹੈ?
ਅੱਧੀ ਸੁਣਦੀ, ਅੱਧੀ ਨਹੀਂ।
ਆ ਬਹੁਤ ਚਲਾਕ ਹੋ ਤੁਸੀਂ।
ਇਹ ਵਧੀਆ ਸੀ ਉਦੋਂ।
ਨਾਨੇ ਤੇ ਮਾਮੇ।
ਨਾਨੇ ਤੇ ਮਾਮੇ ਨਾਲੇ ਕੰਮ ਲੈਂਦੇ ਸੀ, ਨਾਲੇ ਕਰਾਉਂਦੇ ਸੀ।
ਹਾਂ।
ਉਹਨਾਂ ਨੂੰ ਲਾਲਚ ਰਹਿੰਦਾ ਸੀ ਵੀ ਚੱਲ ਮੁਫਤ ਦੀ ਚੀਜ਼ ਇੱਥੇ ਆਈ ਹੈ।
ਹੂੰ।
ਨਾਨਾ ਵੀ ਆਖਦਾ ਸੀ, ਆਹ ਕੰਮ ਕਰੋ ਓਏ।
ਹੂੰ। ਤੂੰ ਘਿਓ ਘੂ ਪੂਰਾ ਪਾਉਂਦਾ ਸੀ ਸਬਜ਼ੀ 'ਚ? ਹੈਂ?
ਕਰਦੇ ਸੀ ਕਿ ਉਸ
ਜੇ ਘਿਓ ਘੂ ਹੁੰਦਾ ਸੀ ਉਦੋਂ?
ਹੁੰਦਾ ਸੀ, ਮੈਂ ਹੁੰਦੀ ਸੀ।
ਅੱਛਾ।
ਤੇ ਬੀਬੀ ਮਰੀ ਹਿੰਮਤ ਵਾਲੀ ਸੀ ਉਹ, ਰੱਖਦੀ ਰੋਹਬ ਨਾਲ ਜਵਾਕਾਂ ਨੂੰ।
ਹੂੰ। ਹੂੰ। ਅੱਛਾ ਅੱਛਾ। ਭੂਆ ਵਧੀਆ ਸੀ ਨਾ, ਭੂਆ ਮਰੀ।
ਕੁਆਟਰ ਬੱਕਰ ਨਰਮਾ ਚੁਗ ਲੈਂਦੀ ਸੀ।
ਹੈਂ?
ਕੁਆਟਰ ਨਰਮਾ ਚੁੱਕ ਕੇ ਵੱਟ ਤੇ ਰੱਖ ਦਿੰਦੀ ਸੀ।
ਭੂਆ ਮਰੀ।
ਹੂੰ।
ਅੱਛਾ। ਉਹ ਉਹਦਾ ਵਧੀਆ ਸੀ ਬੀਬੀ, ਹਨਾ?
ਹਾਂ, ਇੱਥੇ ਪੜ੍ਹਿਆ ਦਸਵੀਂ ਇਹਨੇ ਵੀ ਇੱਥੇ ਕੀਤੀ ਹੈ, ਬਲਦੇਵ ਨੇ ਵੀ, ਬਿੱਟੂ ਨੇ ਵੀ ਇੱਥੇ ਕੀਤੀ ਹੈ।
ਹੂੰ। ਹੂੰ।
ਮੇਜਰ ਤਾਂ ਥੋੜ੍ਹੇ ਪੜ੍ਹਿਆ, ਚੇਤ ਜਮਾਂ ਹੀ ਨਹੀਂ ਪੜ੍ਹਿਆ ਸੀ।
ਹੂੰ।
ਉਹ ਹੀ ਰਹਿੰਦਾ ਸੀ। ਫਿਰ
ਤੂੰ ਕਿਵੇਂ ਲੱਗ ਗਿਆ ਫਿਰ?
ਬਸ ਆਹ ਚਾਰ ਪੰਜ ਕੁ ਪੜ੍ਹਿਆ ਸੀਗਾ।
ਅੱਛਾ ਅੱਛਾ।
ਤੇ ਸੁੱਖਾ ਇੱਥੇ ਸੁੱਖਾ ਪੜ੍ਹਿਆ।
ਚਲੋ, ਉਹ ਸਮਾਂ ਵਧੀਆ ਸੀ ਉਹਦਾ ਆਪਾਂ।
ਬਾਹਰ ਗਿਆ
ਇਹ ਉਹਦੀ ਇਹਨੇ ਜਾਣ ਕੇ ਕਹਿਣਾ ਵੀ ਇਹ ਗੱਲਾਂ ਕਰਦੇ, ਮੈਂ ਸੁਣਿਆ ਕਰੂੰਗਾ, ਹਨਾ, ਕੀ ਕਹਿੰਦੇ ਆ ਨਾ। ਅੱਗੇ ਖੱਬੇ ਕੰਨ ਤੋਂ, ਕੱਲ ਸੱਜੇ ਤੋਂ ਕਹੀ ਜਾਂਦਾ ਸੀਗਾ, ਭੁੱਲ ਜਾਂਦਾ ਦੱਸਦਾ ਦੱਸਦਾ ਨਾ। ਹੁਣ ਜਮਾਂ ਅੱਗੇ ਮੈਂ ਮੈਂ ਕਿਹਾ ਬੋਲੀਆਂ ਸਮਝ ਆਉਂਦੀਆਂ, ਅੱਗੇ ਅੱਧੀਆਂ ਅੱਧੀਆਂ ਆਉਂਦੀਆਂ। ਕੀ ਵੇਖੀ ਬੈਠਾ ਕੀ ਟੀਵੀ ਅੱਗੇ ਹੈਂ, ਹਨਾ? ਇਹ ਪਹਿਲਾਂ ਵੀ ਬੇਨ ਚਲਾਕੀਆਂ ਕਰਦਾ ਹੁੰਦਾ ਸੀ।
ਬਾਰਾਂ ਤਾਲਾ।
ਹੈਂ?
ਪਹਿਲੇ ਦਿਨ ਦਾ ਬਾਰਾਂ ਤਾਲਾ।
ਹੈਂ?
ਪਹਿਲੇ ਦਿਨ ਦਾ ਬਾਰਾਂ ਤਾਲਾ।
ਬਾਰਾਂ ਤਾਲਾ।
ਹਾਂ।
ਕਹਿੰਦਾ ਬਹੁਤ ਚਲਾਕ ਆ ਨਾ। ਅੱਗੇ ਖੋਆ ਖੂਆ ਲੁਕੋ ਲੈਂਦਾ ਸੀ, ਬਹੁਤ ਲੁਕੋ ਕੇ ਰੱਖਦਾ ਸੀ ਇਹ। ਆਪਦਾ ਖੋਆ ਖੂਆ ਬਹੁਤ ਬਣਾਉਂਦਾ ਰਿਹਾ ਨਾ ਬੀਬੀ।
ਖਾਂਦਾ ਹੁੰਦਾ ਸੀ ਲਿਆ ਕੇ।
ਹੈਂ?
ਖਾਂਦਾ ਹੁੰਦਾ ਸੀ ਲਿਆ ਕੇ।
ਰਾਤ ਨੂੰ ਕਿ ਉਹ ਬਣਾ ਆਪਦਾ ਕਾ ਬਣਾਉਂਦਾ ਹੁੰਦਾ ਸੀ ਕਿ ਮੁੱਲ?
ਨਹੀਂ, ਬਾਰੀ ਘਾਟ ਤੋਂ।
ਅੱਛਾ, ਬਾਰੀ ਘਾਟ ਤੋਂ।
ਆ ਬੂਟੇ ਕੀ ਹੱਟੀ ਤੋਂ ਖੋਆ ਲਿਆਉਂਦਾ ਹੁੰਦਾ।
ਹਾਂ। ਮੱਦ ਉਹਨਾਂ ਤੋਂ ਬੂਟੇ ਸੇਠ ਕਿਉਂ ਰੋਸ਼ ਕੇ ਭਾਪੇ ਤੋਂ।
ਹੂੰ।
ਅੱਛਾ।
ਹਾਂ, ਬਲਦੇਵ ਵੀ ਵਾਧੂ ਖਾਂਦਾ ਸੀ।
ਲੁਕੋ ਕੇ ਰੱਖਦਾ। ਹੈਂ?
ਬਲਦੇਵ ਵੀ ਵਾਧੂ ਖਾਂਦਾ ਸੀ।
ਹਾਂ।
ਅੱਛਾ।
ਇੱਥੇ ਕਿਹੜਾ ਇੱਕ ਰਹਿੰਦਾ ਸੀਗਾ?
ਹਾਂ।
ਬਲਦੇਵ ਰਹਿੰਦਾ ਸੀ, ਆ ਮੇਜਰ ਇੱਥੇ ਰਹਿੰਦਾ ਸੀ, ਚੇਤ ਇੱਥੇ ਪਲਿਆ।
ਅੱਛਾ।
ਬਲਦੇਵ ਤਾਂ ਰਹਿੰਦਾ ਹੀ ਰਹਿੰਦਾ ਸੀਗਾ, ਪੂਰੀ ਵੀ ਇੱਥੇ ਪਲੀ ਹੈ, ਜਸਵੰਤ ਵੀ ਇੱਥੇ ਪਲੀ ਹੈ।
ਅੱਛਾ। ਅੱਛਾ, ਉਹ ਸਮਾਂ ਚੰਗਾ ਸੀ।
ਉਹ ਸਾਰੀਆਂ ਇੱਥੇ ਹੀ ਰਹਿੰਦੀਆਂ ਸੀ।
ਨਾ ਨਾ, ਉਦੋਂ ਸਮਾਂ ਚੰਗਾ ਸੀ ਨਾ ਬੀਬੀ। ਹੁਣ ਤਾਂ ਨਹੀਂ ਉਹ ਜਾ, ਹੁਣ ਤਾਂ ਆਪਦੇ ਜਮਾਂ ਸਕੇ ਨੂੰ ਨਹੀਂ ਕੋਈ ਪਾਲਦਾ।
ਹਾਂ।
ਹੂੰ, ਸਹਿਚਾਰ ਸੀ ਉਦੋਂ ਹਨਾ, ਤੇ ਲੜਦੇ ਨਹੀਂ ਸੀ ਆਪ ਚ ਫਿਰ ਇਹ?
ਹਾਂ ਹਾਂ, ਚੇਤ ਤਾਂ ਬਾਹਲਾ ਚਿਰ ਹੀ ਰਿਹਾ।
ਅੱਛਾ।
ਅੱਜ ਗੁਰਨਾਮ ਮਹਾਰਾਜ ਚੇਤ ਇੱਥੇ ਹੀ ਸੀਗਾ।
ਜੀ ਹੁਣ ਅਸੀਂ ਇੱਥੇ ਹੀ ਬਲੋਗ ਦੀ ਐਂਡਿੰਗ ਕਰਦੇ ਹਾਂ। ਹੁਣ ਇੰਨੀ ਵੀਡੀਓ ਮੰਨਦੇ ਕਿਉਂਕਿ ਤੁਹਾਡੇ ਮੇਰੇ ਪੇਪਰ ਚੱਲ ਰਿਹਾ, ਮੈਂ ਬਣਾ ਨਹੀਂ ਸਕਦਾ, ਵੀਡੀਓ ਬਣਦੀ ਨਹੀਂ ਆ। ਅਸੀਂ ਕੱਲ੍ਹ ਮਿਲਾਂਗੇ ਤੁਹਾਨੂੰ ਨਵੇਂ ਬਲੋਗ ਨਾਲ। ਬਾਏ ਬਾਏ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। Bye bye.